ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ ਨੀ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ। ਜਦੋਂ ਗੰਗੀ ਦਾ ਮੰਗਣਾ ਹੋਇਆ, ਜਦੋਂ ਗੰਗੀ ਦਾ ਮੰਗਣਾ ਹੋਇਆ, ਕੱਛਾਂ ਵਜਾਂਦੇ ਯਾਰ ਗੰਗੀਏ ਨੀ, ਜਿੰਦ ਚੱਲੀ ਆਸ਼ਿਕਾਂ ਦੇ ਨਾਲ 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 ਗੰਗੀਏ। ਜਦੋਂ ਗੰਗੀ ਦੀਆਂ ਲਾਵਾਂ ਹੋਈਆਂ, ਜਦੋਂ ਗੰਗੀ ਦੀਆਂ ਲਾਵਾਂ ਹੋਈਆਂ, ਡਿੱਗਦੇ ਨੇ ਗਸ਼ੀਆਂ ਖਾ ਗੰਗੀਏ ਨੀ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ ਨੀ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ ਨੀ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ। ਜਦੋਂ ਗੰਗੀ ਦੀ ਡੋਲੀ ਤੁਰੀ ਸੀ, ਜਦੋਂ ਗੰਗੀ ਦੀ ਡੋਲੀ ਤੁਰੀ ਸੀ, ਪਿੱਟਦੇ ਦੁਹੱਤੜੇ ਮਾਰ ਗੰਗੀਏ ਨੀ, ਜਿੰਦ ਚੱਲੀ ਆਸ਼ਿਕਾਂ ਦੇ ਨਾਲ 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 ਗੰਗੀਏ।